ਸਾਬਕਾ ਡਿਪਟੀ ਸਪੀਕਰ ਪ੍ਰੋਫੈਸਰ ਦਰਬਾਰੀ ਲਾਲ ਦੇ ਨਿਵਾਸ ਸਥਾਨ ਗ੍ਰੀਨ ਐਵਨਿਊ ਵਿਖੇ ਸੰਵਿਧਾਨ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਪ੍ਰੋਗਰਾਮ ਦੌਰਾਨ ਪ੍ਰੋਫੈਸਰ ਲਾਲ ਨੇ ਸੰਵਿਧਾਨ ਦੇ ਇਤਿਹਾਸ ਤੇ ਚਾਨਣਾ ਪਾਇਆ। ਇਸ ਦਿਨ ਸੁਤੰਤਰਤਾ ਤੋਂ ਬਾਅਦ ਭਾਰਤੀ ਸੰਵਿਧਾਨ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਅਤੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਡਾਕਟਰ ਅੰਬੇਦਕਰ ਨੇ ਭੇਂਟ ਕੀਤਾ ਸੀ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹਨੂੰ ਪੂਰੀ ਤਰ੍ਹਾਂ ਲਾਗੂ ਕਰ ਦਿੱਤਾ ਗਿਆ ਸੀ। ਇਸ ਮੌਕੇ ਬੱਬੀ ਪਹਿਲਵਾਨ, ਓਮ ਪ੍ਰਕਾਸ਼ ਭਾਟੀਆ, ਸੁਵਿੰਦਰ ਸਿੰਘ ਪੱਲੀ, ਵਿਨੋਦ ਭੋਲਾ, ਸਲੀਲ ਸ਼ਰਮਾ, ਨਵਦੀਪ ਸ਼ਰਮਾ ਆਦਿ ਮੌਜੂਦ ਸਨ।
ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਆਜ਼ਾਦ ਭਾਰਤ ਦਾ ਸੰਵਿਧਾਨ ਡਾਕਟਰ ਅੰਬੇਦਕਰ ਸਾਹਿਬ ਨੇ ਤਿਆਰ ਕਰਕੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ, ਪੰਡਿਤ ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ ਔਰ ਮੌਲਾਨਾ ਆਜ਼ਾਦ ਨੂੰ ਦੇ ਦਿੱਤਾ। ਇਹ ਦਿਨ ਸਾਡੇ ਸਾਰਿਆਂ ਵਾਸਤੇ ਬੜਾ ਹੀ ਮੁਕੱਦਸ ਹੈ, ਬੜਾ ਪਵਿੱਤਰ ਹੈ, ਬੜਾ ਇਤਿਹਾਸਿਕ ਹੈ, ਕਿਉਂਕਿ ਸਾਡਾ ਕਾਂਸਟੀਚਿਊਸ਼ਨ ਜਿਹੜਾ ਹੈ ਉਹ ਦੁਨੀਆ ਦੇ ਅੰਦਰੋਂ ਸਰਬਸ਼੍ਰੇਸ਼ਟ ਹੈ। ਜਿੰਨੇ ਵੀ ਕਾਂਸਟੀਚਿਊਸ਼ਨ ਅੱਜ ਤੱਕ ਬਣਾਏ ਗਏ, ਚਾਹੇ ਇੰਗਲੈਂਡ ਹੈ, ਅਮਰੀਕਾ ਹੈ, ਰਸ਼ੀਆ ਹੈ, ਕੈਨੇਡਾ ਹੈ, ਆਸਟ੍ਰੇਲੀਆ ਹੈ, ਆਇਰਲੈਂਡ ਹੈ ਜਾਂ ਦੁਨੀਆ ਦੇ ਹੋਰ ਮੁਲਕ ਨੇ, ਸਭ ਤੋਂ ਚੰਗਾ ਔਰ ਕਠੋਰ ਵੀ ਹੈ, ਲਚੀਲਾ ਵੀ ਹੈ, ਸੰਘਾਤਮਕ ਵੀ ਹੈ ਔਰ ਉਸ ਦੇ ਨਾਲ ਏਕਾਤਮਕ ਵੀ ਹੈ ਔਰ ਸਭ ਤੋਂ ਲੰਬਾ ਵੀ ਹੈ ਔਰ ਲਿਖਿਤ ਕਾਂਸਟੀਚਿਊਸ਼ਨ ਹੈ। ਤੋ ਇਹ ਐਸਾ ਕਾਂਸਟੀਚਿਊਸ਼ਨ ਹੈ ਜਿਹਦਾ ਤੁਸੀਂ ਪਿਛਲੇ ਉੱਨੀ ਸੌ ਬਵੰਜਾ ਤੋਂ ਲਗਾਤਾਰ ਚੁਣਾਵ ਇਹਦੀ ਜ਼ੇਰੇ ਕਿਆਦਤ ਹੋ ਰਹੇ ਨੇ ਔਰ ਅੱਜ ਤੱਕ ਸਾਡਾ ਪ੍ਰਜਾਤੰਤਰਿਕ ਪੱਧਤੀ ਖੂਬਸੂਰਤ ਤਰੀਕੇ ਦੇ ਨਾਲ ਚੱਲ ਰਹੀ ਹੈ।